ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਮੱਦਮ ਵਰਗ ਦੇ ਪਰਿਵਾਰ ਦੇ ਕਿਸੇ ਜੀ ਨੂੰ ਕੈਂਸਰ ਵਰਗੀ ਗੰਭੀਰ ਬਿਮਾਰੀ ਹੋ ਜਾਵੇ ਤਾਂ ਵਸਿਆ-ਵਸਾਇਆ ਪਰਿਵਾਰ ਵੀ ਮਦਦ ਮੰਗਣ ਲਈ ਮਜਬੂਰ ਹੋ ਜਾਂਦਾ ਹੈ। ਗੁਰਦਾਸਪੁਰ ਦੇ ਮੋਹੱਲਾ ਨੰਗਲ ਕੋਟਲੀ ਵਿੱਚ ਰਹਿਣ ਵਾਲਾ ਵਿਸ਼ਵਨਾਥ ਸੀਸੀਟੀਵੀ ਕੈਮਰਿਆਂ ਅਤੇ ਬਰੋਡਬੈਂਡ ਦਾ ਕੰਮ ਕਰਦਾ ਸੀ ਅਤੇ ਚੰਗਾ ਕਮਾ ਲੈਂਦਾ ਸੀ ਪਰ ਪਤਨੀ ਨੂੰ ਅਚਾਨਕ ਕੈਂਸਰ ਨੇ ਘੇਰ ਲਿਆ। ਇੱਕ ਸਾਲ ਉਸ ਦੀ ਪਤਨੀ ਦਾ ਪੀਜੀਆਈ ਵਿਖੇ ਇਲਾਜ ਚੱਲਦਾ ਰਿਹਾ ਤੇ 2 ਸਾਲ ਤੋਂ ਉਹ மஞ்சੇ ਤੇ ਪਈ ਹੋਈ ਹੈ। विश्वनाथ मुवी लगातार अपनी पतली दे नाल ही अस्पताल ਵਿੱਚ ਰਹਿਣਾ ਪਿਆ ਜਿਸ ਕਾਰਨ ਉਸ ਦਾ ਵਪਾਰ ਚੌਪਟ ਹੋ ਗਿਆ ਘਰ ਬਣਾਉਣਾ ਸ਼ੁਰੂ ਕੀਤਾ ਸੀ ਪਰ ਉਹ ਅਧਰ ਵਿਚਕਾਰ ਹੀ ਰਹਿ ਗਿਆ ਤੇ ਬਿਮਾਰੀ ਤੇ ਹੁਣ ਤੱਕ ਲੱਖਾਂ ਰੁਪਏ ਲਗਾ ਚੁੱਕਿਆ ਹੈ ਅਗੋ ਵੀ ਜੇ ਪਤਨੀ ਨੂੰ ਠੀਕ ਕਰਨਾ ਚਾਹੁੰਦਾ ਹੈ ਤਾਂ ਡਾਕਟਰ ਨੇ 34 ਲੱਖ ਰੁਪਏ ਦੇ ਕਰੀਬ ਖਰਚਾ ਦੱਸ ਦਿੱਤਾ ਹੈ ਪਰ ਕੋਲ ਕੁਝ ਨਹੀਂ ਬਚਿਆ ਇਸ ਲਈ ਸਮਾਜ ਸੇਵੀਆਂ ਨੂੰ ਮਦਦ ਦੀ ਗੁਹਾਰ ਲਗਾ ਰਿਹਾ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਮੇਰਾ ਨਾਮ ਵਿਸ਼ਵਨਾਥ ਹੈ ਮੈਂ ਸੰਗਲਪੁਰਾ ਸੰਗਲਪੁਰਾ ਰੋਡ ਗਲੀ ਕਾਂਸਰਾਜ ਨੇੜੇ ਲਾਲੇ ਦਾ ਮੰਦਿਰ ਗਲੀ ਦੇ ਵਿੱਚ ਰਹਿਣ ਦਾ ਵਾਸੀ ਹਾਂ ਮੇਰੀ ਪਤਨੀ ਰਜਨੀਸ਼ ਕੁਮਾਰੀ ਜਿਹਨਾਂ ਨੂੰ 2023 ਤੋਂ ਕੈਂਸਰ ਡਿਟेक्ट ਹੋਇਆ ਸੀਗਾ ਜਿਹਦੀ ਕੰਟੀਨਿਊ ਪਹਿਲਾਂ ਪੀਟੀਆਈ ਦੇ ਵਿੱਚ ਟਰੀਟਮੈਂਟ ਚੱਲਿਆ ਅਤੇ ਹੁਣ ਇਸ ਵੇਲੇ ਇਹਨਾਂ ਦਾ ਟਾਟਾ ਮੈਮੋਰੀਅਲ ਸੈਂਟਰ ਦੇ ਟਰੀਟਮੈਂਟ ਚੱਲ ਰਿਹਾ ਹੈ ਟਰੀਟਮੈਂਟ ਬਹੁਤ ਜ਼ਿਆਦਾ ਕੋਸਟ ਦੱਸੀ ਜਾ ਰਹੀ ਹੈ ਜਿਹੜਾ ਕਿ ਵਿੱਚ ਉਹਨਾਂ ਸਾਨੂੰ ਕੋਟਾ ਐਸਟੀਮੇਟ ਦਿੱਤਾ ਹੈਗਾ ਉਹ ਐਸਾ ਦੱਸਤਾ ਹੈ ਕਿ ਪਹਿਲੇ ਸਾਈਕਲ ਦਾ ਜਿਹੜਾ ਉਹ 383 ਹਜ਼ਾਰ ਸਮਥਿੰਗ ਹੈ ਤੇ ਔਰ ਇਸ ਤਰ੍ਹਾਂ ਦੇ 110 ਸਾਈਕਲ ਤੋਂ 12 ਸਾਈਕਲ ਜਾਰੀ ਰਹੇ ਨੇ ਜ਼ਰੂਰੀ ਨੇ ਔਰ ਇਸ ਸਮੇਂ ਉਹਨਾਂ ਨੇ ਕੀਮੋ ਚਾਲੂ ਕਰ ਦਿੱਤੀਆਂ ਨੇ ਦੋ ਕੀਮੋ ਲੱਗ ਚੁੱਕੀਆਂ ਨੇ ਔਰ ਕੀਮੋ ਦੇ ਨਾਲ ਨਾਲ ਇੰਜੈਕਸ਼ਨ ਜੇ ਲੱਗਣਗਾ ਤਾਂ ਹੀ ਕੀਮੋ ਦਾ ਫੈਕਟਰ ਰਹੇਗਾ ਆਦਰਵਾਇਜ਼ ਇਹ ਜਿਹੜੀ ਹੈ ਬਿਮਾਰੀ ਨੂੰ ਕੰਟਰੋਲ ਕਰਨਾ ਥੋੜਾ ਜਿਹਾ ਮੁਸ਼ਕਲ ਹੋ ਜਾਵੇਗਾ ਇਸ ਲਈ ਕੁੱਲ ਮਿਲਾ ਕੇ ਸਾਨੂੰ ਹਸਪੀਟਲ ਨੇ ਜਿਹੜਾ ਐਸਟੀਮੇਟ ਦਿੱਤਾ ਉਹ ਪਹਿਲੇ ਪਹਿਲੇ ਚਰਨ ਦਾ 11 ਲੱਖ ਅਤੇ ਤਿੰਨ ਇਸ ਤਰ੍ਹਾਂ ਦੇ ਤਿੰਨ ਚਾਰਾਂ ਨੇ ਉਹਨਾਂ ਨੇ ਬਣਾਏ ਨੇ ਤਿੰਨ ਚਾਰਾਂ ਤੋਂ ਬਾਅਦ ਅਗਰ ਲੋਡ ਪਈ ਤਾਂ ਫੇਰ ਚੌਥਾ ਚਰਮੇ ਸ਼ੁਰੂ ਕੀਤਾ ਜਾ ਸਕਦਾ ਹੁਣ ਤੱਕ ਦਾ ਟੋਟਲ ਤਾਂ ਮੇਰਾ 10 ਤੋਂ 15 ਲੱਖ ਤੋਂ ਉੱਪਰ ਹੀ ਖਰਚਾ ਹੋ ਚੁੱਕਾ ਹੈ ਲੇਕਿਨ ਕਾਰੋਬਾਰੀ ਅਗਰ ਗੱਲ ਕੀਤੀ ਜਾਏ ਤਾਂ ਪਹਿਲਾਂ ਮੇਰਾ ਸੀਸੀਟੀਵੀ ਦਾ ਕਾਰੋਬਾਰ ਅੱਛਾ ਚੱਲ ਰਿਹਾ ਸੀ ਮੈਂ ਕੰਮ ਕਰ ਰਿਹਾ ਸੀ ਮਕਾਨ ਵੀ ਬਣਾ ਰਿਹਾ ਸੀ ਲੇਕਿਨ ਜਿਹੜਾ ਕਿ ਬਿਮਾਰੀ ਦੇ ਕਰਕੇ ਅੱਧੇ ਵਿੱਚ ਹੀ ਮੈਨੂੰ ਛੱਡਣਾ ਪਿਆ ਅੰਡਰ ਕੰਸਟਰਕਸ਼ਨ ਹੀ ਛੱਡਣਾ ਪਿਆ ਤੇ ਇਸ ਵੇਲੇ ਕੰਮ ਜਿਹੜਾ ਬਿਲਕੁਲ ਜ਼ੀਰੋ ਹੋ ਚੁੱਕਾ ਬੇਸਿਕ ਕਾਰਨ ਉਹਦਾ ਪਹਿਲਾ 2023 ਦੇ ਵਿੱਚ ਪੀਡੀਆਈ ਰਹਿਣਾ ਪਿਆ ਗਿਆ ਸੀਗਾ ਹੁਣ ਐਸੋਲੇ ਇਹਨਾਂ ਦੇ ਟਾਟਾ ਦੇ ਜਦੋਂ ਜਾਣਾ ਪੈਂਦਾ ਰਹਿਣਾ ਪੈਂਦਾ ਇਹਨਾਂ ਨੂੰ ਕੋਲ ਪੇਨ ਕਰਕੇ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ ਮੈਂ ਸੈਂਟਰ ਕੋਰਪੋਰੇਸ਼ਨ ਲਈ ਉਹਨਾਂ ਨੇ ਜਿਹੜੇ ਡਾਕੂਮੈਂਟ ਕੀ ਸੀ ਉਹ ਮੈਂ ਪੂਰੇ ਕਰ ਦਿੱਤੇ ਨੇ ਉਹ ਮੈਂ ਹੁਣ ਅਪਲਾਈ ਕਰਨ ਜਾ ਰਿਹਾ ਕਹਿੰਦੇ ਨੇ ਕਿ ਤੁਹਾਨੂੰ ਮੈਕਸਿਮਮ ਆਏਗੀ 5 ਲੱਖ ਤੋਂ 3 ਲੱਖ ਵੀ ਆ ਸਕਦੀ ਹੈ ਪਰ ਇਹ ਜਿਹੜੀ ਗ੍ਰਾਂਟ ਹੈ ਇਹਦੇ ਨਾਲ ਇਹ ਟ੍ਰੀਟਮੈਂਟ ਪੂਰੀ ਨਹੀਂ ਕੀਤੀ ਜਾ ਸਕਦੀ ਇਸ ਕਰਕੇ ਮੈਂ ਆਪਣੇ ਦਾਨੀ ਸੱਜਣਾ ਨੂੰ ਜਿਹੜੇ ਐਨ ਜੀਓ ਹੈ ਜਿਹੜੇ ਸੇਵਾ ਆਵਰੱਖਤੇ ਨੇ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਵੱਧ ਚੜ੍ਹ ਕੇ ਮਦਦ ਕੀਤੀ ਜਾਏ ਤਾਂ ਜੋ ਮੈਂ ਇਸ ਬਿਮਾਰੀ ਤੋਂ ਆਪਣੀ ਵਾਈਫ ਨੂੰ ਜਾਂ ਆਪਣੀ ਪਤਨੀ ਧਰਮ ਪਤਨੀ ਨੂੰ ਜਾਨਤ ਲਵਾ ਸਕਾਂ ਮੇਰਾ ਫੋਨ ਨੰਬਰ ਹੈਗਾ 7009157486 ਦੁਬਾਰਾ ਰਿਪੀਟ ਕਰੋ 7009157486 ਕਾਹਦੇ ਮੇਰਾ ਨਾਮ ਵਿਨੋਦ ਕੁਮਾਰ ਆ ਮਸੰਗਲਪੁਰੇ ਰੋਡ ਨੇੜੇ ਲਾਲੇ ਦੇ ਮੰਦਿਰ ਦੇ ਲਾਗੇ ਰਹਿਣ ਵਾਲਾ ਆ ਮੈਂ ਕਾਲੀਦਾਲ ਯੂਸ ਸ਼ਿਆਰੀ ਪ੍ਰਧਾਨ ਆ ਵਿਸ਼ਵਨਾਥ ਜੀ ਦੀ ਫੈਮਿਲੀ ਨੂੰ ਕਾਫੀ ਟਾਈਮ ਤੋਂ ਆਪਾਂ ਜਾਣਦੇ ਆਂ ਬਚਪਨ ਤੋਂ ਹੀ ਜਾਣਦੇ ਆਂ ਤੇ ਇਹਨਾਂ ਦਾ ਪਹਿਲਾ ਕਾਰੋਬਾਰ ਬਹੁਤ ਵਧੀਆ ਸੀ ਤੇ ਕਾਫੀ ਰਿਸਪੈਕਟਡ ਫੈਮਿਲੀ ਆ ਤੇ ਇਸ ਕਰਕੇ ਇਹਨਾਂ ਦੀ ਵਾਈਫ ਨੂੰ ਕੈਂਸਰ ਦੀ ਬਿਮਾਰੀ ਹੋਣ ਕਾਰਨ ਇਹਨਾਂ ਦਾ ਕਾਰੋਬਾਰ ਬਿਲਕੁਲ ਡੈਡ ਹੋ ਚੁਕਿਆ ਆ ਤੇ ਇਹਨਾਂ ਕੋਲ ਕੋਈ ਆਮਦਨ ਦਾ ਸਾਧਨ ਹੀ ਹੈਗਾ ਤੇ ਮਕਾਨ ਵੀ ਇਹਨਾਂ ਦਾ ਸਟਾਰਟ ਕੀਤਾ ਸੀ ਅੱਧ ਚ ਹੀ ਰਹਿ ਗਿਆ ਆ ਜਿੱਥੇ ਦਰਵਾਜ਼ੇ ਵੀ ਨਹੀਂ ਲੱਗੇ ਕਾਫੀ ਇਹਨਾਂ ਦੀ ਹਾਲਾਤ ਇਸ ਟਾਈਮ ਬਹੁਤ ਹੀ ਮਾੜੀ ਆ ਮੈਂ ਸਾਰੀ ਸੰਸਥਾ ਨੂੰ ਸ਼ਹਿਰ ਦੀ ਸੰਸਥਾ ਰਿਸਪੈਕਟਫੁਲ ਸਭ ਨੂੰ ਅਪੀਲ ਕਰਦਾ ਆ ਕਿ ਇਹਨਾਂ ਦੀ ਵੱਧ ਚੜ ਕੇ ਮਦਦ ਕੀਤੀ ਜਾਵੇ ਤੇ ਬਹੁਤ ਹੀ ਵਧੀਆ ਫੈਮਿਲੀ ਆ ਧੰਨਵਾਦ ਜੀ